ਅਸੀਂ ਅਰਦਾਸ ਕਰਦੇ ਹਾਂ ਰੋਜ਼, ਉਹੀ ਸਿੱਖ ਨੇ ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਹੀ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਧਰਮ ਨਹੀਂ ਹਾਰਿਆ। ਉਹ ਸਿੱਖ ਸਨ ਜਿਨ੍ਹਾਂ ਨੇ ਪਰਮਾਤਮਾ ਦੀ ਭਗਤੀ ਕੀਤੀ, ਧਰਮ ਦੀ ਲੜਾਈ ਲਈ ਗਾਤਰੇ ਕਿਰਪਾਨ ਰੱਖੀ ਤੇ ਬਹੁਤ ਵੱਡੀ ਹਿਸਟਰੀ ਬਣਾਈ। 7 ਸਦੀਆਂ ਦੀ ਗੁਲਾਮੀ ਨੂੰ ਮਗਰੋਂ ਲਾਹ ਕੇ ਤੇ ਸਾਨੂੰ ਸਿੱਖ ਰਾਜ ਦਿੱਤਾ ਬੰਦਾ ਬੰਦਾ ਸਿੰਘ ਬਹਾਦਰ ਦੇ ਰੂਪ 'ਚ। ਥੋੜ੍ਹੇ ਜਿਹੇ ਸਿੱਖਾਂ ਨੇ ਲੱਖ ਲੱਖ ਸੈਨਾ ਨੂੰ ਮਾਤ ਪਾ ਕੇ ਕੁਝ ਹਜ਼ਾਰ ਸਿੱਖਾਂ ਨੇ ਇੱਥੇ ਮੁਗਲ ਰਾਜ ਨੂੰ ਪਛਾੜ ਦਿੱਤਾ। ਫਿਰ ਉਸ ਤੋਂ ਬਾਅਦ ਪੁਰਾਤਨ ਸਿੱਖਾਂ ਨੇ ਮਿਸਲਾਂ ਦੇ ਰੂਪ ਵਿੱਚ 60 ਸਾਲ ਰਾਜ ਕੀਤਾ। ਫਿਰ ਉਸ ਆਧਾਰ ਨੂੰ ਅੱਗੇ ਵਧਾਉਂਦਿਆਂ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਰਾਜ ਕੀਤਾ। ਪਰ ਪਰਮਾਤਮਾ ਨਾਲੋਂ ਟੁੱਟਦੇ ਗਏ, ਪਰਮਾਤਮਾ ਤੋਂ ਦੂਰ ਹੁੰਦੇ ਗਏ। ਜਦੋਂ ਉਹੀ ਰਾਜ ਜਿਹੜਾ 50 ਸਾਲ ਦਾ ਕਮਾਇਆ ਹੋਇਆ ਰਾਜ ਸੀ ਬਜ਼ੁਰਗਾਂ ਦਾ, ਉਹ ਦੋ ਤਿੰਨ ਗਦਾਰਾਂ ਨੇ ਉਹਦਾ ਮਲੀਆ ਮੇਟ ਕਰ ਦਿੱਤਾ। ਅਸੀਂ ਅੱਜ ਤੱਕ ਨਹੀਂ ਸੰਭਲ ਪਾਏ। ਉਸ ਰਾਜ ਨੂੰ ਯਾਦ ਕਰਦੇ ਹਾਂ। ਅਸੀਂ ਢਾਡੀਆਂ ਨੂੰ ਕਹਿੰਦੇ, ਸਿੱਖ ਰਾਜ ਕਿਵੇਂ ਗਿਆ ਸਾਨੂੰ ਸੁਣਾਓ। ਅਜੇ ਤੱਕ ਵੀ ਅਸੀਂ ਕਮਜ਼ੋਰੀ ਦੀ ਵੀ ਹਾਲਤ ਦੇ ਵਿੱਚ ਹਾਂ। ਅਸੀਂ ਆਪਣੇ ਆਪ ਨੂੰ ਇਹ ਸਾਨੂੰ ਯਾਦ ਰੱਖਣਾ ਚਾਹੀਦਾ, ਸਾਡੀ ਸਤਾ ਨਿਕਲਣੀ ਹੈ, ਰਾਜ ਨਿਕਲਣਾ ਤੇ ਧਰਮ ਦੇ ਵਿੱਚੋਂ ਨਿਕਲਣਾ। ਧਰਮ ਉਦੋਂ ਹੋਊ ਜਦੋਂ ਅਸੀਂ ਧਰਮੀ ਹੋਵਾਂਗੇ। ਸਾਡੀ ਆਤਮਾ ਡਰੂਗੀ ਨਹੀਂ, ਸਾਡੀ ਆਤਮਾ ਲਾਲਚੀ ਨਹੀਂ ਹੋਊਗੀ, ਪਾਪੀ ਨਹੀਂ ਹੋਊਗੀ, ਕਿਸੇ ਨਾਲ ਦਗਾ ਨਹੀਂ ਕਮਾਊਗੀ, ਆਪਣੇ ਭਰਾਵਾਂ ਨੂੰ ਆਪ ਨਹੀਂ ਮਾਰੂਗੀ। ਉਦੋਂ ਇਸ ਧਰਮੀ ਹਿਰਦੇ ਦੇ ਵਿੱਚੋਂ ਸਭ ਕੁਝ ਨਿਕਲ ਆਉਣਾ, ਸਾਨੂੰ ਉਦੋਂ ਮਿਲੂਗਾ। ਅੱਜ ਸਾਡੇ ਪੱਲੇ ਕੁਛ ਨਹੀਂ, ਅੰਦਰੋਂ ਸੱਖਣੇ ਪਏ, ਜੀਵਨ ਸੁੱਕੇ ਪਏ ਨੇ, ਪਰ ਠੇਕੇਦਾਰ ਅਸੀਂ ਧਰਮ ਦੇ ਬਣ ਬੈਠੇ। ਇਸ ਕਰਕੇ ਸਾਨੂੰ ਮਿਲਣਾ ਨਹੀਂ ਕੁਛ ਵੀ। ਜਿੱਧਰ ਮਰਜ਼ੀ ਭੱਜ ਲਓ, ਜਿੰਨੀ ਦੇਰ ਤੱਕ ਤੁਸੀਂ ਗੁਰੂ ਦੀ ਸ਼ਰਨ 'ਚ ਨਹੀਂ ਆਉਂਦੇ, ਗੁਰੂ ਦੀ ਦੱਸੀ ਹੋਈ ਮਰਿਆਦਾ ਅਨੁਸਾਰ ਕਮਾਈ ਨਹੀਂ ਕਰਦੇ, ਸਾਧਨਾ ਨਹੀਂ ਕਰਦੇ, ਗੁਰੂ ਦੇ ਹਵਾਲੇ ਆਪਣੇ ਆਪ ਨੂੰ ਨਹੀਂ ਕਰਦੇ, ਗੁਰੂ ਨਾਲ ਤੁਹਾਡੀ ਕੋਈ ਕਮਿਟਮੈਂਟ ਨਹੀਂ, ਉਨੀ ਦੇਰ ਤੱਕ ਕੁਛ ਨਹੀਂ ਮਿਲਣਾ। ਇਹ ਪਖੰਡ ਕੀਤਿਆਂ ਸਾਨੂੰ ਕੁਛ ਨਹੀਂ ਹਾਸਲ ਹੋਣਾ। ਅਸੀਂ ਦੇਖਿਆ ਕਿ ਏਡਾ ਵੱਡਾ ਰਾਜ, 1,45,000 ਕਿਲੋਮੀਟਰ, ਨਹੀਂ ਮੀਲ, ਮੀਲ ਹੁੰਦੇ ਸੀ ਉਦੋਂ, ਇੰਨਾ ਰਕਬਾ ਸੀ ਸਿੱਖ ਰਾਜ ਦਾ। 1.5 ਲੱਖ ਦੇ 1,27,000 ਸੈਨਾ, 60,000 ਘੋੜੇ ਲਾਹੌਰ ਦਰਬਾਰ ਦੇ, ਤੇ ਜਿੱਦਣ ਮਹਾਰਾਜਾ ਰਣਜੀਤ ਸਿੰਘ ਅੱਖਾਂ ਮੀਟ ਕੇ ਗਿਆ, ਉਦਣ 1 ਅਰਬ ਰੁਪਏ ਦਾ ਸਰਮਾਇਆ ਉਹਦੇ ਖਜ਼ਾਨੇ ਸੀ, ਹੀਰੇ ਜਵਾਹਰਾਤ ਤੇ ਨਗਦ, 8 ਕਰੋੜ ਨਗਦ, 80 ਲੱਖ ਦੇ ਹੀਰੇ ਤੇ ਜਵਾਹਰਾਤ ਸੀਗੇ। ਪਰ ਮਿੰਟਾਂ 'ਚ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਜਦੋਂ ਤਿੰਨ ਚਾਰ ਗਦਾਰਾਂ ਦੇ ਵੱਸ ਪੈ ਗਿਆ ਇਹ ਰਾਜ। ਉਹਨਾਂ ਸਾਡਾ ਬੇੜਾ ਗਰਕ ਕਰਕੇ ਰੱਖ ਦਿੱਤਾ। ਸ਼ਾਹ ਮੁਹੰਮਦ ਲਿਖਦਾ, ਸ਼ਾਹ ਮੁਹੰਮਦਾ, ਫਿਰਦੇ ਸਰਦਾਰ ਲੁਕਦੇ, ਭੂਤ ਮੰਡਲੀ ਹੋਈ ਤਿਆਰ ਮੀਆਂ। ਉਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਲਵਾਰ ਦੇ ਅੱਗੇ ਮੁਗਲ ਨਹੀਂ ਖੜੇ, ਉਹਦਾ ਖਾਨਦਾਨ ਦਾ ਨਾ ਪੁੱਤ ਛੱਡਿਆ ਨਾ ਪੋਤਰਾ ਛੱਡਿਆ, ਇੱਕ ਇੱਕ ਕਰਕੇ ਕਤਲ ਕੀਤੇ ਤੇ ਰਾਜ ਖੇਰੂ ਖੇਰੂ ਹੋ ਗਿਆ। ਤੋ ਅਸੀਂ ਵਿਚਾਰਗੀ ਵਾਲੇ ਜੀਵਨ ਬਤੀਤ ਕਰ ਰਹੇ ਹਾਂ। ਅੱਜ ਸਾਨੂੰ ਰੀਝ ਹੈ ਕਿ ਸਾਡਾ ਰਾਜ ਆਵੇ, ਪਰ ਰਾਜ ਇਸ ਤਰ੍ਹਾਂ ਨਹੀਂ ਮਿਲਣਾ, ਹਿਰਦਾ ਧਰਮੀ ਹੋਵੇ, ਸਾਡਾ ਪੱਖ ਗੁਰੂ ਦੇ ਨਾਲ ਹੋਵੇ, ਗੁਰੂ ਸਾਡੀ ਸਹਾਇਤਾ ਉਦੋਂ ਕਰੂਗਾ। ਸਾਨੂੰ ਉਦੋਂ ਬਰਕਤਾਂ ਮਿਲੀਆਂ, ਉਦੋਂ ਸਾਨੂੰ ਤਾਕਤ ਮਿਲੀ ਜਦੋਂ ਅਸੀਂ ਬਲਵਾਨ ਸੀ, ਸਾਡੀ ਆਤਮਾ ਬਲਵਾਨ ਸੀ, ਪਰਮਾਤਮਾ ਦੇ ਰੰਗ ਵਿੱਚ ਰੰਗੀ ਸੀ, ਉਹਦੀ ਰੰਗਤ ਅਕਾਲੀ ਸੀ। ਅੱਜ ਨੀਲੀ ਪੱਗ ਬੰਨ੍ਹਣ ਕਰਕੇ ਅਸੀਂ ਅਕਾਲੀ ਨਹੀਂ ਬਣ ਸਕਦੇ। ਤੋ ਅਸੀਂ ਆਪਣੇ ਆਪ ਨੂੰ ਸੰਭਾਲੀਏ, ਅਸੀਂ ਆਪਣੇ ਸਰਮਾਏ ਨੂੰ ਸੰਭਾਲੀਏ, ਅਸੀਂ ਯਾਦ ਕਰੀਏ ਉਹਨਾਂ ਦਿਨਾਂ ਨੂੰ, ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ, ਫਿਰ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੱਕ ਜਿਹੜੀ ਜੱਦੋਜਹਿਦ ਹੋਈ, ਜਿਹੜੀਆਂ ਕੁਰਬਾਨੀਆਂ ਹੋਈਆਂ, ਉਹਨਾਂ ਕੁਰਬਾਨੀਆਂ ਤੋਂ ਬਾਅਦ ਸਾਡੀ ਹਸਤੀ ਬਣੀ, ਸਾਡੀ ਹੋਂਦ ਬਣੀ। ਉਹ ਜਿਹੜਾ 250 ਸਾਲ ਦਾ ਸਮਾਂ ਲਾ ਕੇ ਗੁਰੂ ਸਾਹਿਬ ਨੇ ਸਾਨੂੰ ਇੱਕ ਮਿਸ਼ਨ ਦਿੱਤਾ, ਜੇ ਉਹ ਮਿਸ਼ਨ ਬਰਬਾਦ ਹੋ ਗਿਆ, ਸਾਨੂੰ ਕੁਝ ਨਹੀਂ ਮਿਲਣਾ, ਕੋਈ ਰਾਜ ਭਾਗ ਨਹੀਂ ਮਿਲਣਾ, ਅਸੀਂ ਕੋਈ ਸੁੱਖ ਦੀ ਜ਼ਿੰਦਗੀ ਨਹੀਂ ਜਿਉ ਸਕਦੇ, ਸਾਡੀ ਹੋਂਦ ਵੀ ਖਤਰੇ ਵਿੱਚ ਹੋਊਗੀ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਪਾਰਟੀ ਵਿੱਚ ਰਹੋ, ਲੇਕਿਨ ਆਪਣੇ ਧਰਮ ਨੂੰ ਸੰਭਾਲਣ ਲਈ ਹੀਆ ਕਰੋ। ਅੱਜ ਅਸੀਂ ਦੇਖਦੇ ਹਾਂ, ਜਿਹੜਾ ਗੁਰੂ ਸਾਹਿਬ ਦਾ ਸਾਨੂੰ ਹੁਕਮ ਸੀ ਆਪਣੇ ਦਸਵੰਧ ਦੇਣ ਦਾ, ਉਹ ਤੁਸੀਂ ਦਿੰਦੇ ਹੋ, ਭਾਵੇਂ ਤੁਸੀਂ ਪੂਰੇ ਹੋ, ਭਾਵੇਂ ਅਧੂਰੇ ਹੋ। ਤੁਹਾਡਾ ਦਸਵੰਧ ਜਿਹੜਾ ਖੁੱਲ੍ਹੇ ਦਿਲ ਨਾਲ ਜਾਂਦਾ, ਹਰਿਮੰਦਰ ਸਾਹਿਬ ਜਾਂਦਾ, ਪ੍ਰਬੰਧਕ ਕਮੇਟੀ ਨੂੰ ਜਾਂਦਾ, ਆਪਣੇ ਇਲਾਕੇ ਦੇ ਗੁਰਦੁਆਰਿਆਂ 'ਚ ਜਾਂਦਾ। ਪਰ ਤੁਸੀਂ ਦੇਖ ਲਓ, ਹਰਿਮੰਦਰ ਸਾਹਿਬ ਦੇ ਵਿੱਚ 15 ਅਰਬ ਤੇ ਆਪ ਕਹਿੰਦੀ ਕਮੇਟੀ ਕਿ ਸਾਡਾ ਬਜਟ ਆ। 15 ਅਰਬ ਰੁਪਏ ਦਾ ਸਰਮਾਇਆ ਇੱਕ ਗੋਲਕ ਦੇ ਵਿੱਚ ਜਿਹੜਾ ਪਾਉਂਦਾ, ਤੁਸੀਂ ਸਾਰੇ ਪਾਉਂਦੇ ਜੇ।
ਕਿਸੇ ਵੀ ਤੁਸੀਂ ਪਾਰਟੀ 'ਚੋਂ, ਤੁਸੀਂ ਗੋਲਕ ਦੇ ਵਿੱਚ ਪੈਸੇ ਪਾਉਣ ਲੱਗੇ ਨਹੀਂ ਦੇਖਦੇ ਕਿ ਮੈਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹਾਂ, ਮੈਂ ਕਾਂਗਰਸ ਨਾਲ ਹਾਂ, ਮੈਂ ਅਕਾਲੀਆਂ ਨਾਲ ਹਾਂ, ਮੈਂ ਕਾਮਰੇਡ ਹਾਂ, ਮੈਂ ਬਸਪਾ ਨਾਲ ਹਾਂ। ਤੁਸੀਂ ਗੁਰੂ ਨੂੰ ਉਹਦੀ ਦਕਸ਼ਨਾ ਸਮਝ ਕੇ, ਗੁਰੂ ਸਾਹਿਬ ਜੀ ਦਾ ਭੇਟਾ ਸਮਝ ਕੇ ਗੋਲਕ 'ਚ ਪਾਉਂਦੇ ਹੋ ਕਿ ਗਰੀਬ ਦੇ ਕੰਮ ਆਵੇ। ਉਹ ਪੈਸਾ ਜਿੱਥੇ ਪੈਂਦਾ ਉੱਥੇ ਏਕਤਾ ਹੈਗੀ ਆ, ਪਰ ਜਿੱਥੋਂ ਪੈਸਾ ਨਿਕਲਦਾ ਉੱਥੇ ਏਕਤਾ ਇੱਕ ਪਰਿਵਾਰ ਦੀ ਹੈ, ਕੌਮ ਦੀ ਨਹੀਂ। ਕੌਮੀ ਏਕਤਾ ਜਿਹੜੀ ਉਦੋਂ ਬਣੂਗੀ ਜਦੋਂ ਤੁਹਾਡੀ ਗੁਰੂ ਨਾਨਕ ਦੀ ਸੱਚੀ ਸਰਕਾਰ ਹੋਂਦ ਵਿੱਚ ਆਊਗੀ। ਅਕਾਲ ਤਖਤ ਦੇ ਉੱਤੇ ਪੰਥ ਤੇ ਗ੍ਰੰਥ ਦਾ ਸਿਧਾਂਤ ਤੁਹਾਡੀ ਸਰਪ੍ਰਸਤੀ ਕਰੂਗਾ, ਉਹਦੇ ਉੱਤੇ ਕੋਈ ਮਾਲਕ ਨਹੀਂ ਹੋਊਗਾ, ਉਹਨੂੰ ਨਿਗੁਰੇ ਹੁਕਮ ਨਹੀਂ ਦੇਣਗੇ, ਉਹਨੂੰ ਹੁਕਮ ਦੇ ਕੇ ਰਾਮ ਰਹੀਮਾਂ ਦੀ ਸੇਵਾ ਨਹੀਂ ਹੋਊਗੀ, ਗੁਰੂ ਦੀ ਸੇਵਾ ਚ ਲੱਗੂਗੀ ਪੰਥ ਪ੍ਰਣਾਲੀ। ਉਹ ਪੰਥ ਤੇ ਗ੍ਰੰਥ ਦਾ ਸਿਧਾਂਤ ਤਾਂ ਆਉਣਾ ਜਦ ਗੁਰਮੁਖ ਬੰਦੇ ਚੁਣ ਕੇ ਗੁਰਸਿੱਖ ਬੰਦੇ ਪ੍ਰਬੰਧਕ ਕਮੇਟੀ 'ਚ ਭੇਜੋਗੇ, ਤਾਂ ਉੱਥੇ ਪੰਥ ਤੇ ਗ੍ਰੰਥ ਦਾ ਸਿਧਾਂਤ ਲਾਗੂ ਹੋਊ। ਸਾਨੂੰ ਕੋਈ ਸਰਕਾਰ ਨਹੀਂ ਰੋਕ ਸਕਦੀ। ਸਾਡੇ ਗੁਰੂ ਦੇ ਬਣਾਏ ਹੋਏ ਨਿਜ਼ਾਮ, ਉਹਦੇ ਦਿੱਤੇ ਹੋਏ ਸਿਧਾਂਤ ਅਸੀਂ ਪ੍ਰਬੰਧਕ ਕਮੇਟੀ ਨੂੰ ਹੱਥ 'ਚ ਲੈ ਕੇ ਆਪ ਕਰ ਸਕਦੇ ਹਾਂ। ਇਹ ਪ੍ਰਬੰਧਕ ਕਮੇਟੀ ਦੀ ਸਿਲੈਕਸ਼ਨ ਸਰਕਾਰਾਂ ਨੇ ਜਿਹੜੀ ਸਾਨੂੰ ਦਿੱਤੀ ਆ, ਇਸੇ ਸਿਸਟਮ ਦੇ ਵਿੱਚ ਰਹਿ ਕੇ ਇਹਨੂੰ ਅਸੀਂ ਸੁਧਾਰ ਸਕਦੇ। ਇਹ ਸਿਲੈਕਸ਼ਨ ਕਰਕੇ ਕਮੇਟੀ ਲੈ ਕੇ ਅਕਾਲ ਤਖਤ ਦੀ ਮਰਿਆਦਾ ਤੇ ਪੰਥ ਤੇ ਗ੍ਰੰਥ ਦੀ ਸਿਧਾਂਤ ਜਿਹੜੇ ਨੇ ਲਾਗੂ ਕਰਨੇ ਪੰਥ ਦਾ ਕੰਮ ਹੈ, ਕਿਸੇ ਦਿੱਲੀ ਸਰਕਾਰ ਦਾ ਕੰਮ ਨਹੀਂ। ਜਾਂ ਦਿੱਲੀ ਸਰਕਾਰ ਆਪਣਾ ਪਿਆਦਾ ਬਿਠਾ ਕੇ ਉੱਥੇ ਕੰਮ ਕਰਵਾ ਸਕਦੀ ਜਿਹੜੇ ਕਰਵਾ ਰਹੀ ਹੈ। ਸਾਡੇ ਕੋਲ ਕੋਈ ਗੁਰਦੁਆਰਾ ਨਹੀਂ ਜੇ ਰਿਹਾ। ਦੱਖਣ ਦੇ ਗੁਰਦੁਆਰੇ ਭਾਜਪਾ ਲੈ ਗਈ, ਨੰਦੇੜ ਦਾ, ਪਾਉਂਟਾ ਸਾਹਿਬ, ਪਟਨਾ ਸਾਹਿਬ ਲੈ ਗਈ, ਦਿੱਲੀ ਦੀ ਕਮੇਟੀ ਲੈ ਗਈ, ਹਰਿਆਣੇ ਦੀ ਲੈ ਗਈ, ਤੇ ਹੁਣ ਯਾਰੀ ਪੈਣ ਲੱਗੀ ਜੇ ਫਿਰ ਦੁਬਾਰਾ। ਹੁਣ ਰਾਜਸੀ ਸਾਂਝ ਹੋਣ ਲਈ ਫਿਰ ਇਹ ਕਮੇਟੀ ਵੀ ਜਾਊਗੀ ਸਾਡੀ। ਰੱਬ ਦਾ ਵਾਸਤਾ, ਗੁਰੂ ਸਾਹਿਬ ਜੀ ਦੀਆਂ ਕੁਰਬਾਨੀਆਂ, ਉਹਦੀਆਂ ਸ਼ਹਾਦਤਾਂ, ਪੁਰਾਤਨ ਸਿੱਖਾਂ ਦੀਆਂ ਤੇਗਾਂ ਦੇ ਨਾਲ ਨਾਲ ਪਿੰਡੇ ਛਿੱਲੇ ਜਿਹੜੇ, ਉਹਨਾਂ ਦੀ ਕਦਰ ਕਰੀਏ ਤੇ ਗੁਰੂ ਦਾ ਸਿਧਾਂਤ ਜਿਹੜਾ 240 ਸਾਲ ਲਾ ਕੇ ਖਾਲਸਾ ਮਿਸ਼ਨ ਸਾਨੂੰ ਮਿਲਿਆ, ਗੁਰੂ ਨਾਨਕ ਦਾ ਨਿਰਮਲ ਪੰਥ ਮਿਲਿਆ, ਉਹਦੀ ਸੱਚੀ ਸਰਕਾਰ, ਗੁਰੂ ਨਾਨਕ ਦੀ ਸਰਕਾਰ ਅਕਾਲ ਤਖਤ ਦੀ ਰਾਹੀਂ ਜਿਹੜੀ ਚੱਲਣੀ ਆ, ਉਹਨੂੰ ਮਜ਼ਬੂਤ ਬਣਾਉਣ ਲਈ ਆਪਣੇ ਆਪ ਨੂੰ ਤਿਆਰ ਕਰੀਏ। ਇਸ ਕਰਕੇ ਤੁਸੀਂ ਸਾਰੇ ਮੇਰੇ ਵੀਰ, ਨੌਜਵਾਨ ਵੀਰ, ਬਜ਼ੁਰਗ ਜਿਹੜੇ, ਭੈਣਾਂ ਮੇਰੀਆਂ, ਜਿਹੜੇ ਮੇਰੇ ਨੌਜਵਾਨ ਵੀਰ ਕੇਸਾਂ ਨੂੰ ਛੇੜਦੇ ਨੇ, ਰੱਬ ਦਾ ਵਾਸਤਾ ਉਹ ਇਹ ਇੱਕ ਕਰਮ ਛੱਡ ਦੇਣ, ਆਪਣੀ ਸੋਹਣੀ ਸੂਰਤ ਬਣਾ ਕੇ 1.5 ਮਹੀਨਾ ਹੋਰ ਪਿਆ, 1.75 ਮਹੀਨੇ, ਆਪਣੀ ਵੋਟ ਫੋਟੋ ਦੇ ਨਾਲ ਵੋਟ ਬਣਾਉਣ ਤੇ ਵੋਟ ਪੋਲ ਕਰਨ ਲਈ ਆਪਣੇ ਆਪ ਨੂੰ ਤਿਆਰ ਕਰਨ। ਸਾਡੀ ਗਿਣਤੀ ਵੋਟਾਂ ਦੀ ਕਰੋੜਾਂ 'ਚ ਹੋਵੇ, ਦੁਨੀਆ ਦੇਖੇ ਕਿ ਪ੍ਰਬੰਧਕ ਕਮੇਟੀ ਨੂੰ ਇੰਨੇ ਲੱਖ ਸਿੱਖ ਚੁਣਦਾ ਹੈ।
ਇਹ ਕਮੇਟੀ ਦੇ ਰਿਜ਼ਲਟ ਫੇਰ ਨਿਕਲਣੇ ਆ। ਫਿਰ ਆਲ ਓਵਰ ਵਰਲਡ ਦੇ ਵਿੱਚ ਜਿਹੜਾ ਸਿੱਖ ਆ, ਉਹ ਅਕਾਲ ਤਖਤ ਦੇ ਝੰਡੇ ਥੱਲੇ ਆਊ, ਤਾਂ ਤੁਹਾਡੀ ਤਾਕਤ ਬਣਨੀ ਆ, ਵਰਨਾ ਨਹੀਂ ਬਣਨੀ। ਇੱਕ ਪਰਿਵਾਰ ਦੇ ਪਿੱਛੇ ਦੁਨੀਆ ਨਹੀਂ ਲੱਗ ਸਕਦੀ, ਗੁਰੂ ਦੇ ਪਿੱਛੇ ਲੱਗ ਸਕਦੀ ਹੈ।